ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਕਿਉਂਕਿ ਹੁਣ ਜਿਹੜਾ ਇਹ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈ, ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਪੂਰਾ ਮਾਹੌਲ, ਜਿਹੜੇ ਕਈ ਪਿੰਡਾਂ ਦੇ ਵਿੱਚ ਹੜ੍ਹ ਆ ਚੁੱਕੇ, ਕਈ ਪਿੰਡ ਤਬਾਹ ਹੋ ਚੁੱਕੇ ਆ, ਕਿਉਂਕਿ ਨੇੜੇ ਤੇੜੇ ਜਿਵੇਂ ਮੰਨ ਲਓ ਸਤਲੁਜ ਦੇ ਦਰਿਆ ਦੇ ਨੇੜੇ ਪਿੰਡ ਆ, ਕਈਆਂ ਨੂੰ ਵਾਰਨਿੰਗਾਂ ਵੀ ਦਿੱਤੀਆਂ ਵੀ ਭਾਈ ਕਿਸੇ ਵੀ ਟਾਈਮ ਹੜ੍ਹ ਆ ਸਕਦੇ ਆ, ਵੀ ਛੇਤੀ ਤੋਂ ਛੇਤੀ ਆਪਣੇ ਘਰ ਖਾਲੀ ਕਰ ਦੇਣ। ਤੇ ਬਜ਼ੁਰਗ ਸਾਡੇ ਸਾਨੂੰ ਜਿਹੜੇ ਕੱਲ੍ਹ ਅਸੀਂ ਬੈਠੇ ਤੇ ਬਜ਼ੁਰਗਾਂ ਕੋਲ, ਸਾਨੂੰ ਦੱਸਦੇ ਤੇ ਕਹਿੰਦੇ ਵੀ ਇਹੋ ਜਿਹਾ ਹੜ੍ਹ 1988 ਦੇ 90 ਦੇ ਵਿੱਚ ਵਿੱਚ ਆਇਆ ਤਾ, ਔਰ ਇਹ ਹੜ੍ਹ ਉਹਦੇ ਨਾਲੋਂ ਵੀ ਜ਼ਿਆਦਾ ਤਗੜਾ, ਕਿਉਂਕਿ ਜਿਹੜਾ ਹੜ੍ਹ ਆਇਆ ਤਾ 1988 ਦੇ ਵਿੱਚ, 90 ਦੇ ਵਿੱਚ, ਉਹ ਹੜ੍ਹ ਹਲੇ ਯਾਨੀ ਕਿ ਠੀਕ ਤਾ, ਜ਼ਿਆਦਾ ਕੋਈ ਨੁਕਸਾਨ ਨਹੀਂ ਤਾ, ਪਰ ਉਹ ਆਹ ਹੜ੍ਹ ਨੇ ਤਾਂ ਰਿਕਾਰਡ ਹੀ ਤੋੜਤੇ। ਇੰਨਾ ਪਾਣੀ ਔਰ ਇੰਨਾ ਹੜ੍ਹ ਆਇਆ। ਇਹੀ ਅਰਦਾਸ ਕਰਦੇ ਆ ਵੀ ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ, ਵੀ ਬਸ ਹੁਣ ਤਾਂ ਬਹੁਤ ਨੁਕਸਾਨ ਹੋ ਗਿਆ। ਤੇ ਅੱਜ ਤਾਂ ਜਿਹੜਾ ਅਕਾਲ ਪੁਰਖ ਨੇ ਬਹੁਤ ਵਧੀਆ ਮੌਸਮ ਜਿਹੜਾ ਸਾਫ਼ ਹੋਇਆ, ਮੀਂਹ ਅੱਜ ਹੈ ਨਹੀਂ, ਧੁੱਪ ਆਈ ਹੋਈ ਹੈ ਜੀ। ਤੇ ਫਤਿਹਗੜ੍ਹ ਸਾਹਿਬ ਦੀ ਵੀਡੀਓ ਦੇਖਦੇ ਆ, ਕਹਿੰਦੇ ਉੱਥੇ ਵੀ ਪਾਣੀ ਆ ਗਿਆ, ਉੱਥੇ ਵੀ ਕਹਿੰਦੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਸੜਕਾਂ ਪਰ ਪਾਣੀ ਚੜ੍ਹ ਗਿਆ। ਤੇ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਸਭ ਨੂੰ ਠੀਕ ਠਾਕ ਰੱਖੀਂ। ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫ ਤੋਂ ਦੂਰ ਰਹੋ। ਆਹੀ ਮੀਂਹ ਨੂੰ ਦੇਖ ਕੇ ਨਿਆਣਿਆਂ ਨੂੰ ਵੀ ਕਰਤੀਆਂ ਛੁੱਟੀਆਂ। ਚਲੋ ਇਹ ਵੀ ਵਧੀਆ, ਕਿਉਂਕਿ ਕਈ ਸਕੂਲ ਹੁਣ ਬਹੁਤ ਨੀਵੇਂ ਨੇ, ਪਹਿਲਾਂ ਦੇ ਬਣੇ ਹੋਏ ਨੇ, ਹਨਾ, ਤੇ ਡਰ ਵੀ ਲੱਗਦਾ ਬਾਈ। ਹੁਣ ਤਾਂ ਜਿਹੜੇ ਇੰਨੇ ਇੰਨੇ ਸੀਮਿੰਟ ਨਾਲ ਵਧੀਆ ਨਾਲ ਬਣਾਈਆਂ ਹੋਈਆਂ ਕੋਠੀਆਂ ਕਾਠੀਆਂ, ਉਹ ਡਿੱਗ ਗਈਆਂ ਮੀਂਹ ਨਾਲ, ਵੀ ਸਕੂਲ ਤਾਂ ਕਿਆ ਚੀਜ਼, ਡਰ ਵੀ ਲੱਗਦਾ। ਤੇ ਸਰਕਾਰਾਂ ਦਾ ਇਹ ਵੀ ਬਹੁਤ ਧੰਨਵਾਦ ਵੀ ਬੱਚਿਆਂ ਦੀ ਸੇਫਟੀ ਵਾਸਤੇ ਉਹਨਾਂ ਨੇ ਵੀ ਇਹ ਬਹੁਤ ਵਧੀਆ ਉਪਰਾਲਾ ਕਰਿਆ ਵੀ ਤਿੰਨ ਚਾਰ ਛੁੱਟੀਆਂ, ਚਲੋ ਆਹੀ ਹੋ ਗਿਆ ਵੀ ਭਾਈ ਛੁੱਟੀਆਂ ਦੇ ਨਾਲ ਨਾਲ ਵੀ ਥੋੜ੍ਹੀ ਜਿਹੀ ਸਾਨੂੰ ਵੀ ਨਿਆਣਿਆਂ ਦੀ ਜਿਹੜੀ ਕੇਅਰ ਆ ਵੀ ਉਹ ਕਰਨੇ ਨੂੰ ਮਿਲ ਜੂਗੀ, ਕਿਉਂਕਿ ਦੇਖੋ ਸਕੂਲਾਂ ਵਿੱਚ ਜਾਣਾ, ਡਰ ਤਾਂ ਸਾਨੂੰ ਵੀ ਹੁੰਦਾ ਪਿੱਛੇ ਤੋਂ ਨਾ, ਸਾਡੇ ਬੱਚੇ ਗਏ ਹੋਏ ਨੇ। ਚਲੋ ਐਂ ਤਾਂ ਦੇਖੋ ਸਾਨੂੰ ਆਪਣੇ ਬੱਚੇ ਦੀ ਉਹ ਆ ਹਨਾ, ਪਰਮਾਤਮਾ ਨੂੰ ਸਭ ਦੇ ਬੱਚਿਆਂ ਦੀ, ਗਾਹਾਂ ਜਿਹੜੇ ਟੀਚਰ ਬੈਠੇ ਉਹਨਾਂ ਨੂੰ ਵੀ ਸਭ ਬੱਚਿਆਂ ਦੀ ਇੱਕੋ ਸਾਰ ਆ।
ਪੂਰੀ ਦੁਨੀਆ ਦਾ ਫਿਕਰ ਆ।
ਫਿਕਰ, ਹਾਂ।
ਪੂਰੀ ਦੁਨੀਆ ਦਾ ਫਿਕਰ ਆ।
ਪਰਮਾਤਮਾ ਕਿਸੇ ਦੇ ਧੀ ਪੁੱਤ ਨਾਲ, ਕਿਸੇ ਦੇ ਮਾਂ ਪਿਓ ਨਾਲ ਵੀ ਕੋਈ ਦੁਰਘਟਨਾ ਨਾ ਹੋਵੇ
ਤੇ ਵੀ ਸਭ ਠੀਕ ਠਾਕ ਰਹਿਣ।
ਠੀਕ ਠਾਕ ਰਹਿਣ।
ਤੇ ਅੱਜ
ਮਨਿੰਦਰ ਨੇ ਲਾਤਾ ਆਰਡਰ ਤੇ ਮੈਨੂੰ ਮੂਲੀ ਦੇ ਪਰੌਂਠੇ ਬਣਾ ਕੇ ਦਿਓ। ਮੈਂ ਕਿਹਾ ਚੱਲ ਕੋਈ ਨਾ, ਹੁਣ ਭਾਈ ਜਦ ਤੂੰ ਘਰੇ ਆ, ਹੁਣ ਕੋਈ ਨਾ ਕੋਈ ਤਾਂ ਤੈਨੂੰ ਕੁਛ ਬਣਾ ਕੇ ਦੇਣਾ ਪੈਣਾ। ਜਿਹੜੇ ਟੇਗਾ ਨਿਆਣੇ ਘਰ ਵੀ ਕਰਨਾ ਤਾਂ ਇਹਨਾਂ ਨੇ ਤੰਗੇ ਆ, ਥੋੜ੍ਹਾ ਚਿਰ ਐਂ ਹੁੰਦਾ ਚਲੋ ਪੜ੍ਹਨ ਗਏ ਹੋਏ ਨੇ, ਹੁਣ ਪੇਪਰ ਸ਼ੁਰੂ ਹੋਏ ਨੇ ਜਿੱਦਾਂ ਨਿਆਣਿਆਂ ਦੇ, ਇਹਨਾਂ ਪਰ ਵੀ ਵਿਚਾਰਿਆਂ ਪਰ ਗ੍ਰਹਿ ਆ, ਜਦ ਪੇਪਰਾਂ ਦੀ ਵਾਰੀ ਹੁੰਦੀ ਕੋਈ ਨਾ ਕੋਈ ਕੰਮ ਛਿੜਿਆ ਹੀ ਰਹਿੰਦਾ ਵਿਚਾਰਿਆਂ ਨੂੰ, ਹੁਣ ਕਰੇ ਕੀ ਆ, ਹਨਾ।
ਨਹੀਂ ਚਰਨਜੀਤ, ਪਤਾ ਕਿਆ ਗੱਲ ਆ?
ਹਾਂਜੀ।
ਵੀ ਚਲੋ ਪੇਪਰ ਆਏ ਨਹੀਂ, 5 ਦਿਨ ਲੇਟ ਹੋਣਗੇ, 10 ਦਿਨ ਲੇਟ ਹੋਣਗੇ, ਇਹ ਤਾਂ ਨਹੀਂ ਹੈ, ਟੀਚਰਾਂ ਨੂੰ ਵੀ ਪਤਾ ਹੈ।
ਚਲ ਹੁਣ ਬਹੁਤ ਸੋਹਣਾ ਮੌਸਮ ਸਾਫ਼ ਹੋ ਗਿਆ, ਐਦਾਂ ਹੀ ਰਹੇ।
ਐਦਾਂ ਹੀ ਰਹੇ।
ਬਹੁਤ ਮੀਂਹ ਪੈ ਗਿਆ, ਹੁਣ ਨਹੀਂ ਲੋੜ ਹੈਗੀ। ਦੇਖੋ ਜਿਹੜੀ ਫਸਲਾਂ ਤੇ ਕਿਸਾਨ ਬੈਠਾ ਸੀ, ਕਿਸੇ ਨੇ ਕਰਜ਼ਾ ਤਾਰਨਾ ਹੈ, ਕਿਸੇ ਨੇ ਵਿਆਹ ਕਰਨਾ ਹੈ, ਕਿਸੇ ਨੇ ਕੁਛ, ਕੋਈ ਨਾ ਕੋਈ ਮਜਬੂਰੀ ਹਰੇਕ ਦੀ ਇਸ ਟਾਈਮ ਵਿੱਚ ਹੈਗੀ ਆ ਗਈ। ਦੇਖੋ ਮੂਹਰੇ ਤਿਉਹਾਰ ਆਉਂਦੇ ਆ, ਅਗਲੇ ਨੇ ਪਿਛਲੇ ਪੈਸੇ ਉਧਾਰ ਸੁਧਾਰ ਤਾਰਨਾ ਹੁੰਦਾ, ਅਗਲਾ ਐਂ ਕਹਿੰਦਾ ਹਾਏ ਫਸਲ ਨੂੰ ਦੇਖ ਕੇ ਹੀ ਕਹਿੰਦਾ ਅਗਲਾ, ਹਾਂ। ਹਾਰਾ ਨਾਰਾ ਮਾਰਦਾ ਭਾਈ ਮੇਰੀ ਫਸਲ ਆਈ ਪਈ ਹੈ, ਬਸ ਹੋਰ ਮਹੀਨੇ ਖੰਡ ਦੀ ਗੱਲ ਆ ਵੀ ਚਲੋ ਫਿਰ ਮੈਂ ਵੇਚ ਕੇ ਆਪਣਾ ਤੁਹਾਡਾ ਤਾਰ ਦੇਣਾ। ਪਰ ਐ ਨਹੀਂ ਨਾ ਪਤਾ ਵੀ ਇੰਨਾ ਨੁਕਸਾਨ ਹੋ ਜਾਣਾ, ਜਿਨ੍ਹਾਂ ਨੇ ਹੁਣ ਉਹੀ ਇੱਕ ਕਿੱਲਾ, 1.5 ਕਿੱਲਾ ਵਿਚਾਰਿਆਂ ਦਾ ਉਹਦੇ ਪਰ ਸਿਰ ਗੁਜ਼ਾਰਾ ਹੁੰਦਾ ਹਨਾ, ਵੀ ਉਹ ਵੀ ਨਾ ਬਚੇ, ਫਿਰ ਕਿੰਨਾ ਨੁਕਸਾਨ ਹੁੰਦਾ। ਇੱਕ ਮੈਂ ਵੀਰ ਦੀ ਵੀਡੀਓ ਦੇਖੀ, ਪਤਾ ਨਹੀਂ ਕਿੱਥੇ ਦਾ ਸੀ, ਉਹ ਕਹਿ ਰਿਹਾ ਸੀ ਵੀ ਮੇਰੇ 20-25 ਕਿੱਲੇ ਹੈਗੇ ਨੇ, ਪਰ ਸਾਰੇ ਇਸ ਟਾਈਮ ਉਹ ਕਹਿੰਦੇ ਜਿਹੜੇ ਇੱਕ ਦੇ ਬਰਾਬਰ ਵੀ ਨਾ ਰਹੇ, ਕਿਉਂ? ਕਿਉਂਕਿ ਸਭ ਡੁੱਬ ਗਏ, ਸਾਰਾ ਨੁਕਸਾਨ ਹੋ ਗਿਆ, ਉਹਦੇ ਵਿੱਚ ਕੁਝ ਨਿਕਲਣਾ ਜਾਂ ਨਹੀਂ ਨਿਕਲਣਾ, ਕੋਈ ਉਮੀਦ ਨਹੀਂ ਕਹਿੰਦਾ ਮੈਂ ਰੱਖ ਸਕਦਾ, ਮੈਂ ਨਾ ਦੇ ਬਰਾਬਰ ਆ ਇਸ ਟਾਈਮ। ਬਾਕੀ ਪਰਮਾਤਮਾ ਦੇ ਹੱਥ ਬਹੁਤ ਕੁਛ ਆ, ਉਹਨੇ 20 ਹਾਂ, ਕੱਢ ਵੀ ਸਕਦਾ ਉਹ ਬਹੁਤ ਕੁਛ ਉਹਦੇ ਵਿੱਚੋਂ, ਤੇ ਨਹੀਂ ਵੀ ਨਿਕਲ ਸਕਦਾ।
ਉਹਦੇ ਹੱਥ ਵਡਿਆਈ ਆ। ਜੇ ਉਹ ਡੋਬ ਸਕਦਾ ਤਾਂ ਉਹ ਤਾਰ ਵੀ ਸਕਦਾ।
ਤਾਰ ਸਕਦਾ। ਬਸ ਆਹੀ ਆ ਵੀ ਹੁਣ ਨਾ ਮੀਂਹ ਪਵੇ, ਪਰਮਾਤਮਾ ਅੱਗੇ ਅਰਦਾਸ ਆ ਵੀ ਬਹੁਤ ਪੈ ਗਿਆ, ਬਹੁਤ ਨੁਕਸਾਨ ਹੋ ਗਿਆ, ਵੀ ਹੁਣ ਕਿਸੇ ਦੀ ਭਰਪਾਈ ਵੀ ਨਹੀਂ ਹੋਣੀ ਇੰਨੀ, ਕੋਈ ਵੀ ਇੰਨੀ ਕਿਸੇ ਦੀ ਮਦਦ ਨਹੀਂ ਕਰ ਸਕਦਾ ਹੈਗਾ। ਚਲੋ ਜੇ ਕਿਸਾਨ ਭਾਈਆਂ ਨੂੰ ਕੁਛ ਮਿਲ ਜੂਗਾ ਮਾੜਾ ਮੋਟਾ ਤਾਂ ਗਰੀਬ ਦਾ, ਜਿੱਦਾਂ ਜਿਨ੍ਹਾਂ ਦੇ ਘਰ ਡੁੱਬ ਗਏ, ਇੱਕ ਅੰਕਲ ਬਹੁਤ ਰੋਂਦਾ ਤਾ, ਸਾਰਾ ਘਰ ਰੁੜ ਗਿਆ ਹਨਾ, ਵੀ ਐਵੇਂ ਤਰਸ ਆਉਂਦਾ ਵੀ ਬੰਦਾ ਉੱਥੇ ਕਰ ਕਿਆ ਸਕਦਾ ਦੱਸੋ, ਕਦ ਵੜਨਾ, ਕਦ ਬੈਠਣਾ।
ਵੈਸੇ ਸਰਦਾਰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਵੈਸੇ ਐਲਾਨ ਵੀ ਕਰਿਆ ਵੀ ਭਾਈ ਜਿੰਨਾ ਹੋ ਸਕਿਆ ਤੁਹਾਨੂੰ ਮੁਆਵਜ਼ਾ ਦਵਾਂਗੇ ਅਸੀਂ ਕਿਸਾਨਾਂ ਨੂੰ ਵੀ, ਜਿਨ੍ਹਾਂ ਦੇ ਹੁਣ ਘਰ ਢਹਿ ਗਏ, ਮੈਸਾਂ ਮਰ ਗਈਆਂ ਕਈਆਂ ਦੇ, ਕਾਫੀ ਨੁਕਸਾਨ ਹੋ ਗਿਆ, ਵੀ ਜਿੰਨਾ ਕੁ ਹੋ ਸਕਿਆ ਸਰਕਾਰ ਤੁਹਾਡੇ ਨਾਲ ਖੜ੍ਹੀ ਆ।
ਪਰ ਸਰਕਾਰ ਇਹਦੇ ਵਿੱਚ ਤਾਂ ਦੇਖੋ ਕਿਸੇ ਦਾ ਵੀ ਕੋਈ ਕਸੂਰ ਨਹੀਂ, ਪਰਮਾਤਮਾ ਅੱਗੇ ਨਾ ਤਾਂ ਕਿਸੇ ਦੀ ਬਾਂਹ ਚੱਲੀ ਹੈ ਨਾ ਚੱਲਣੀ ਹਨਾ।
ਨਾ ਚੱਲੀ।
ਵੀ ਇਹ ਤਾਂ ਦੇਖੋ ਨਾ ਆਪਾਂ ਸਰਕਾਰਾਂ ਨੂੰ ਦੋਸ਼ ਦੇ ਸਕਦੇ ਹਾਂ, ਨਾ ਕਿਸੇ ਨੂੰ, ਕਿਉਂਕਿ ਕਿਸੇ ਦੇ ਵੱਸ ਹੀ ਨਹੀਂ ਯਾਰ ਗੱਲ।
ਹੈ ਉਹ ਨਹੀਂ ਜੀ,
ਜੇ ਕਿਸੇ ਦੇ ਵੱਸ ਹੁੰਦੀ ਅਗਲਾ ਬੰਦ ਕਰ ਦੇਵੇ ਮੀਂਹ, ਹਨਾ। ਜੇ ਉਹ ਗੱਲ ਆ ਵੀ ਪਰਮਾਤਮਾ ਦੇ ਅੱਗੇ ਅਸੀਂ ਬੇਨਤੀ ਉਹ ਕਰ ਸਕਦੇ ਹਾਂ, ਅਸੀਂ ਤਾਂ ਕਰਨਾ
ਅਰਦਾਸ ਕਰ ਸਕਦੇ ਹਾਂ ਵੀ ਆਪਾਂ, ਹਾਂ, ਰਲ ਕੇ ਆਪਾਂ ਇਹੀ ਅਰਦਾਸ ਕਰੀਏ ਵੀ ਜਿਹੜੇ ਹੁਣ ਆਹ ਹਾਲਾਤ ਬਣੇ ਹੋਏ ਆ ਪੂਰੇ ਡਰ ਦੇ, ਪੂਰਾ ਡਰ, ਪੂਰਾ ਐਨ ਮਹਿ ਦੇ ਓਹਲੇ ਪਏ ਆ, ਕਿਉਂਕਿ ਜਿਹੜੇ ਹੁਣ ਸਾਡੇ ਦਰਿਆ ਪੈਂਦੇ ਆ ਇੱਧਰ ਨੇੜੇ ਆ, ਤਕਰੀਬਨ ਇੱਥੋਂ 5-10 ਕਿਲੋਮੀਟਰ ਲਾ ਲਓ, 12 ਕਿਲੋਮੀਟਰ ਦਰਿਆ ਹੈ ਇੱਧਰ ਨੂੰ। ਜਦੋਂ ਅਸੀਂ ਬੇਲੇ ਤੇ ਮੱਕੋਵਾਲ ਵੱਲ ਨੂੰ ਜਾਂਦੇ, ਜਿਹੜੇ ਉੱਧਰ ਨੇੜੇ ਤੇੜੇ ਪਿੰਡ ਆ, ਉਹਨਾਂ ਨੂੰ ਤਾਂ ਉਹਨਾਂ ਨੇ ਅਲਰਟ ਜਾਰੀ ਕਰਤਾ ਵੀ ਭਾਈ ਕਿਸੇ ਟਾਈਮ ਵੀ ਸਤਲੁਜ ਦਰਿਆ, ਰਾਵੀ ਦਰਿਆ ਵੀ ਟੁੱਟ ਸਕਦਾ ਹੈ, ਵੀ ਵੱਧ ਤੇ ਵੱਧ ਭਾਈ ਆਪਣਾ ਬਚਾਓ ਕਰਨਾ ਹੈ, ਵੀ ਜਦੋਂ ਵੀ ਤੁਹਾਨੂੰ ਇਹ ਅਲਰਟ ਜਾਰੀ ਹੁੰਦਾ ਹੈ, ਵੀ ਆਪਣੇ ਮਕਾਨ ਖਾਲੀ ਕਰ ਦਿਓ, ਕਿਉਂਕਿ ਜਾਨ ਆ ਤਾਂ ਜਹਾਨ ਆ।
ਪਰ ਇੱਕ ਗੱਲ ਮੈਂ ਜਿਹੜੇ ਇਹ ਵੀ ਆ, ਕਿੱਥੇ ਬੰਦਾ ਲੈ ਕੇ ਇੰਨਾ ਸਮਾਨ, ਡੰਗਰ ਪਸ਼ੂ ਕਿੱਥੇ ਇੱਕ ਦਿਨ ਰਿਸ਼ਤੇਦਾਰ ਰੱਖ ਲੂਗਾ, ਦੋ ਦਿਨ ਭੈਣ ਭਾਈ, ਸਭ ਦੇ ਹਾਲਾਤ ਏਦਾਂ ਦੇ ਹੀ ਹੁੰਦੇ ਨੇ।
ਨਹੀਂ ਨਿਕਲਦਾ, ਨਹੀਂ ਨਿਕਲਦਾ।
ਵੀ ਭਾਈ ਹੁਣ ਕਰੀਏ ਕਿਆ ਨਾ, ਵੀ ਕੋਈ ਇਹਦਾ ਹੱਲ ਨਹੀਂ ਹੈਗਾ। ਹੱਲ ਤਾਂ ਆਹੀ ਭਾਈ ਆਪਣੀ ਜਾਨ ਬਚਾਓ। ਜੇ ਤੁਸੀਂ ਠੀਕ ਆ ਤਾਂ ਤੁਹਾਡੇ ਚੀਜ਼ਾਂ ਤਾਂ ਫੇਰ ਬਣ ਜਾਣਗੀਆਂ, ਚੀਜ਼ਾਂ ਤਾਂ ਕਹਿੰਦੇ ਆਉਂਦੇ ਜਾਂਦੇ ਰਹਿੰਦੀਆਂ, ਬੰਦੇ ਦਾ ਨਾ ਨੁਕਸਾਨ ਹੋਵੇ ਬਸ। ਵੀ ਆਪਣਾ ਬਚਾਓ ਕਰੋ ਜਿੱਥੇ ਤੱਕ ਹੁੰਦਾ ਹਨਾ।
ਬਿਲਕੁਲ, ਬਚਾਓ ਚ ਬਚਾਓ।
ਇੱਧਰ ਸਾਡੇ ਅੰਗਦ ਦੀ ਗੱਡੀ ਲਿਆਂਦੀ ਆ।
ਇਹਨੇ ਰਾਤ ਗੱਡੀ ਲਿਆਂਦੀ ਆ ਜੀ। ਇਹ ਹੁਣ ਗੱਡੀ ਪਰ ਤੇ ਹੀ ਨਹੀਂ ਉਤਰਨ ਦਾ ਨਾਂ ਲੈਂਦਾ ਜੀ। ਇਹ ਕਹਿੰਦਾ ਮੈਨੂੰ ਰੋਟੀ ਪਾਣੀ ਜੋ ਵੀ ਕਰਨਾ ਮੈਂ ਹੁਣ ਇਹਦੇ ਉੱਪਰ ਹੀ ਕਰਨਾ ਹੈ। ਹੈਂ, ਸੌਣਾ ਵੀ ਉੱਪਰ ਹੀ ਇਹਨੇ।
ਲੱਗਦਾ ਹੁਣ ਨੀਂਦ ਦੀ।
ਪਤਾ ਕਿਆ ਕਰਨਾ ਹੈ? ਇਹਨੂੰ ਪਤਾ ਕਿਆ ਕਰਨਾ?
ਕੀ ਕਰੀ ਸੋਣਾ?
ਥੋੜੇ ਥੋੜੇ ਪੈਰ ਵੀ ਮਾਰਦਾ, ਕੋਸ਼ਿਸ਼ ਕਰਦਾ ਹੈ।
ਸੋਣਾ ਇਹ ਉੱਪਰ।
ਵੀ ਹਿੱਲਣ।
ਹਾਂ ਹਾਂ, ਇਹ ਪਾਪਾ ਨਹੀਂ ਪੀਣਾ, ਮਾਨੀ ਮੰਗਦਾ ਇਹ, ਮਾਨੀ ਕਹਿੰਦਾ ਮਾਨੀ ਪਿਲਾ ਦੇ ਮੈਨੂੰ। ਆਇਆ ਆਇਆ ਲੈ।
ਜ਼ਿਆਦਾ ਨਾ ਪਿਲਾਓ, ਜ਼ਿਆਦਾ ਨਾ ਪਿਲਾਓ।
ਜੀਜਾ ਹੈ ਜੀ, ਜਿਹਦਾ ਡੋਲਦਾ ਹੀ ਇਹ ਲੈ।
ਤੇ
ਇੱਧਰ ਲੱਗੇ ਹੋਏ ਆ ਅੱਜ। ਮਨਿੰਦਰ ਕਹਿੰਦਾ ਵੀ ਮੰਮੀ ਵੀ ਅੱਜ ਤੂੰ ਮੂਲੇ ਵਾਲੇ ਬਣਾ ਲੈ ਪਰੌਂਠੇ ਤੇ।
ਜ਼ਰੂਰੀ ਨਹੀਂ ਵੀ ਆਪਾਂ ਨੇ ਇਹਨੂੰ ਘੀ ਲਾ ਕੇ ਬਣਾਉਣਾ। ਪਰੌਂਠੇ ਵਿੱਚ ਆਹ ਪਾ ਦੇਣੀ ਮੂਲੀਆਂ, ਤੇਲ ਲਾ ਕੇ ਬਣਾ ਲਓ, ਹਲਕਾ ਲਾ ਲਓ, ਐ ਨੀ ਗੱਚ ਕਰ ਕਰ ਖਾਣਾ, ਨਾਰਮਲ।
ਗੱਲ ਤਾਂ ਤੇਰੀ ਠੀਕ ਹੈ ਵੀ ਆ ਤਾਂ ਚਲੋ ਪਰੌਂਠੇ ਆਪਾਂ ਨੇ ਬਣਾ ਲੈਣੇ ਆ ਮੂਲਿਆਂ ਦੇ।
ਜ਼ਰੂਰੀ ਤਾਂ ਤੇਲ ਘੀ ਲਾ।
ਵਿੱਚ ਕਹਿੰਦੀ ਚਰਨਜੀਤ ਕਹਿੰਦੀ ਆਹ ਜਿਹੜੇ ਕਰੇਲੇ ਆ, ਇਹਨੇ ਇਹ ਵੀ ਵਿੱਚ ਪਾਉਣੇ ਆ।
ਐ ਨਹੀਂ ਗੱਲ ਹੈਗੀ।
ਹਾਂ।
ਜਿਹੜੀ ਜਿੱਦਾਂ ਹੁਣ ਆਹ ਹੁੰਦਾ ਕਿਆ ਕਹਿੰਦੇ ਸ਼ੂਗਰ।
ਸ਼ੂਗਰ।
ਹਨਾ, ਇਹ ਵੀ ਕੱਦੂਕਸ ਕਰਕੇ ਪਰੌਂਠੇ 'ਚ ਪਾ ਕੇ ਖਾਂਦੇ ਨੇ ਲੋਕ, ਜਿਨ੍ਹਾਂ ਨੂੰ ਹੈਗਾ।
ਫੇਰ ਤੂੰ ਐਂ ਕਰ, ਅੱਜ ਪਾ ਲੈ ਵਿੱਚ ਲੈ।
ਮੈਂ ਤਾਂ ਇਹਦੇ ਵਿੱਚ ਪਾਉਣ ਦੀ ਕੀ ਗੱਲ ਹੈ, ਮਨਿੰਦਰ ਦੇ ਤਾਂ ਹੁਣ ਹਟਿਆ ਇਹ, ਨਹੀਂ ਤਾਂ ਮਨਿੰਦਰ ਕੱਚਾ ਹੀ ਕਰੇਲਾ ਖਾ ਲੈਂਦਾ ਸੀ ਪੂਰਾ।
ਖਾਂਦਾ ਤਾਂ ਮੈਨੂੰ, ਮੈਂ ਤੈਨੂੰ ਐਂ ਕਹਿੰਦਾ ਵੀ ਇੱਕ ਅੱਧਾ ਵਿੱਚ ਪਾ ਲਾ।
ਪਾ ਲੂੰਗੀ।
ਲੈ ਦੇਖ
ਹੁਣ ਮੈਂ ਖਾਲੀ ਕਰਤੇ ਇਹ।
ਕੋਈ ਗੱਲ ਨਹੀਂ, ਖਾਲੀ ਇਹਦੇ ਵਿੱਚ ਤਾਂ ਜਾਨ ਆ।
ਛੋਟਾ ਦੇ ਦੋ ਫਿਰ ਇੱਕ। ਪਤਾ ਕਿਆ, ਪੂਰੇ ਵੀ ਆਉਣੇ ਚਾਹੀਦੇ, ਇਹਦੇ ਮੈਂ ਭਰ ਕੇ ਬਣਾਉਣੇ, ਹੁਣ ਮੈਂ ਤਾਂ ਛਿੱਲ ਕੇ ਰੱਖੇ ਨੇ, ਜਿੱਦਾਂ ਧੁੱਪਾਂ ਸੋਹਣੀਆਂ।
ਭਰ ਕੇ ਕਿਵੇਂ ਬਣਾਉਂਗੇ ਆ? ਖਾਲੀ ਕਰਕੇ ਤਾਂ ਆਹ ਸਿੱਟ ਤੇ।
ਇਹ ਮਸਾਲਾ ਵਿੱਚੇ ਪਾਉਣਾ ਕੁੱਟ ਕੇ।
ਇਹ ਪਹਿਲਾਂ ਸੁਕਾਉਂਗੀ?
ਨਹੀਂ, ਨੂਨ ਲਾ ਕੇ ਰੱਖ ਦੇਣਾ ਹੁਣ ਮੈਂ ਸਾਰਾ ਹੀ, ਇਹ ਧੋ ਕੇ ਇੱਕ ਵਾਰੀ ਪਹਿਲਾਂ ਨੂਨ ਲਾ ਕੇ ਰੱਖਦਾ, ਫੇਰ ਧੋ ਲੈਣਾ, ਤੇ ਸ਼ਾਮ ਨੂੰ ਬਣਾਉਣਾ।
ਦੁਪਹਿਰ ਤੇ ਬਾਅਦ।
ਹਾਂ, ਇਹਨੂੰ ਉਹ ਕਰ ਦੇਣਾ, ਕਿਆ ਕਹਿੰਦੇ ਨੇ, ਕਰੇਲੇ ਨਾਲ ਕਿਹੜਾ ਕੌੜਾ ਹੋਣਾ, ਮੂੰਹ ਖਰਿਆ ਇਹਦੀ ਕਿਹੜਾ ਕੌੜਾ ਹੋਣਾ।
ਅੱਜ ਅਸੀਂ ਕੁਛ ਅਲੱਗ ਤੋਂ ਹੀ ਚੀਜ਼ ਲੱਗੇ ਆ ਬਣਾਉਣ ਵੀ ਚਲੋ।
ਇਹ ਖਰਾਬ ਨਹੀਂ ਕਰਦਾ ਕਰੇਲਾ।
ਖਰਾਬ ਨਹੀਂ।
ਇਹ ਤਾਂ ਠੀਕ ਹੈ, ਜਿੱਦਾਂ ਸ਼ੂਗਰ ਵਗੈਰਾ, ਮਨਿੰਦਰ ਆ ਹੁਣ ਹਟਿਆ, ਮਨਿੰਦਰ ਨਹੀਂ ਕੱਚਾ ਹੀ ਖਾ ਲੈਂਦਾ ਸੀ ਤੋੜ ਕੇ।
ਅੱਜ ਕੱਲ੍ਹ ਤਾਂ ਕੀ ਦੇਖ ਲਓ, ਸੱਚੀ ਗੱਲ ਤੁਹਾਨੂੰ ਦੱਸਾਂ ਮੈਂ, ਸਵਾਦ ਲੱਗੇ ਨਾ ਲੱਗੇ, ਰੈਸਪੀ ਬਣਾ ਲਓ, ਜਿਹੜੀ ਮਰਜ਼ੀ ਚੀਜ਼ ਦੀ ਬਣਾ ਲਓ। ਜੇ ਹੁਣ ਮੈਂ ਕਹਾਂ ਜੀ ਆਹ ਮਿਰਚ ਆ, ਲੈ ਚਰਨਜੀਤ ਨੇ ਕਹਿਣਾ ਕਿਆ ਗੱਲਾਂ ਚੋਂ ਗੱਲ ਆ, ਲੈ ਇਹਦੀ ਵੀ ਰੈਸਪੀ ਬਣ
ਇਹ ਤਾਂ ਬਣਨੀ ਵਿੱਚ ਪੈਣੀ ਓ ਪੈਣੀ ਆ।
ਨਹੀਂ, ਮੇਰਾ ਕਹਿਣ ਦਾ ਮਤਲਬ ਪਰੌਂਠਾ ਇਹਦਾ ਵੀ ਬਣ ਜਾਣਾ।
ਹਰੇਕ ਚੀਜ਼ ਦੀ ਬਣਦੀ।
ਜੇ ਮੈਂ ਕਹਾਂ ਵੀ ਤਾਂ ਪਰੌਂਠਾ ਨਹੀਂ ਬਣਨਾ, ਬਣ ਜਾਣਾ। ਕਿਵੇਂ ਬਣੂਗਾ? ਇਹ ਕੱਦੂਕਸ ਕਰਕੇ ਬਣ ਜਾਣਾ।
ਹਰੇਕ, ਮੈਂ ਤੁਹਾਨੂੰ ਦੱਸਾਂ, ਕਈ ਸ਼ਹਿਰਾਂ ਵਿੱਚ ਕੱਲੇ ਨਾ ਮਿਰਚਾਂ ਦਾ ਚਾਟ ਬਣਾ ਕੇ ਖਾਂਦੇ ਨੇ, ਜਿਹੜੇ ਲੋਕ ਤਿੱਖਾ ਖਾਂਦੇ ਨੇ ਪਹਿਲਾਂ।
ਜਿਹੜੇ ਤਿੱਖਾ ਖਾਂਦੇ ਆ, ਮਿਰਚ ਖਾਂਦੇ ਆ, ਪਰ ਅਸੀਂ ਬਿਲਕੁਲ ਨਾਰਮਲ ਖਾਂਦੇ ਆ ਜੀ। ਸਾਡਾ ਜਿਹੜਾ ਹੁਣ ਮਿਰਚ ਮੁਰਚ ਜਾਂ ਨੂਣ ਆ, ਉਹ ਬਿਲਕੁਲ ਸਾਡਾ ਸਾਦਾ ਹੀ ਹੁੰਦਾ, ਨਾ ਜ਼ਿਆਦਾ ਤੇਜ਼ ਨਾ ਘੱਟ। ਜੇ ਘੱਟ ਵੀ ਹੈ ਤਾਂ ਵੀ ਚੱਲ ਜਾਣਾ, ਜੇ ਵੱਧ ਆ ਫਿਰ ਤਾਂ ਚੱਲਣਾ ਹੀ ਨਹੀਂ, ਕਿਉਂਕਿ ਅਸੀਂ ਪਾਉਂਦੇ ਹੀ ਵੱਧ ਹੈ ਨਹੀਂ।
ਇੰਨਾ ਕਿ ਘਰੋੜਣਾ ਉਹ ਨਾ ਮੁੱਦਾ ਜਿਹਾ ਹੋ ਜਾਂਦਾ।
ਹੋਰ ਲੈ ਲੈ ਇੱਕ ਅੱਧਾ।
ਨਹੀਂ, ਬਹੁਤ। ਟੇਸਟ ਤੇ ਦੇਖਣਾ ਤੁਸੀਂ, ਟੇਸਟ ਦੇਖਿਓ, ਆ ਜਾਣਾ।
ਹਾਂ ਚਲੋ, ਟੇਸਟ ਨਾ ਅਸੀਂ ਤਾਂ ਬਸ ਉਹੀ ਗੱਲ ਆ ਗਈ ਨਾ, ਜੀਭ ਦਾ ਸਵਾਦ ਆ। ਇਹ ਜੀਭ ਦਾ ਸਵਾਦ ਆ।
ਪਰ ਜਿੱਦਾਂ ਤੁਸੀਂ ਤੇਲ ਦੀ ਗੱਲ ਕਰਦੇ ਹੋ।
ਜਿਹੜੀ ਹੁਣ ਸਾਡੀ ਚੱਲਦੀ ਸੀ ਇਹ ਚਰਨਜੀਤ ਦੀ, ਹੁਣ ਮੈਂ ਗੱਲ ਤੇ ਬੜੀ ਕਰਨ ਲੱਗ, ਉਹ ਕਰਨ ਲੱਗਿਆ ਇਹਦੀ ਬੜੀ, ਜਿਵੇਂ ਕਹਿੰਦੀ ਸੀ ਵੀ ਇਹ ਸ਼ੂਗਰ ਚੱਕਦਾ। ਹੁਣ ਆਹ ਜਿਹੜਾ ਇਹ ਪਾਇਆ, ਵੀ ਹੁਣ ਇਹ ਸ਼ੂਗਰ ਚੱਕ
ਮੈਂ ਤੁਹਾਨੂੰ ਦੱਸਦੀ ਇਹ ਮੈਂ ਝੂਠ ਨਹੀਂ ਬੋਲਦੀ ਹੈਗੀ। ਜਿਹੜੀ ਸਾਡੀ ਮਾਸੀ ਜੀ ਇੱਧਰ ਮੇਰੀ ਗੋਬਿੰਦਗੜ੍ਹ ਵਾਲੀ ਭੈਣ, ਜਿਹੜਾ ਭਾਜੀ ਆਏ ਸੀ, ਬਿਮਾਰ ਸੀ, ਉਹਨਾਂ ਦੀ ਮੰਮੀ ਕਿਆ ਕਰਦੀ ਸੀ, ਜਿੱਦਾਂ ਨਾ ਵੀ ਪਹਿਲਾਂ ਕਰੇਲੇ ਨੂੰ ਧੋ ਲਿਆ ਚੰਗੀ ਤਰ੍ਹਾਂ, ਧੋ ਕੇ ਚੰਗੀ ਤਰ੍ਹਾਂ ਉਹਨਾਂ ਨੇ ਕਿਆ ਕਰਨਾ, ਜਿਹੜਾ ਉੱਪਰ ਤੋਂ ਆਪਾਂ ਗੁੱਦ ਜੀ ਘਰੋੜਦੇ ਆ ਨਾ, ਛਿਲਕਾ, ਉਹਨਾਂ ਨੇ ਸਿੱਟਣਾ ਨਹੀਂ। ਹੁਣ ਤਾਂ ਆਪਾਂ ਸਿੱਟ ਦਿੰਦੇ, ਵੇਸਟ ਕਰਦੇ ਆ। ਮੈਂ ਤੈਨੂੰ ਪਾਵੇ 'ਚ ਪਾਤਾ। ਉਹਨਾਂ ਨੇ ਕਿਆ ਕਰਨਾ ਨਾ, ਐ ਮੋਟਾ ਮੋਟਾ ਘਰੋਟ ਲੈਣਾ, ਘਰੋਟ ਕੇ ਕਿਆ ਕਰਨਾ, ਸਿਰਕਾ ਲਿਆ ਕੇ ਰੱਖਣਾ, ਉਹਦੇ ਵਿੱਚ ਸਿੱਟ ਦੇਣਾ। ਉਹਨਾਂ ਨੂੰ ਵੀ ਸ਼ੂਗਰ ਦੀ ਪ੍ਰੋਬਲਮ। ਉਹਨਾਂ ਨੇ ਕਿਆ ਕਰਨਾ, ਕੋਈ ਵੀ ਦਾਲ ਬਣੇ, ਕੋਈ ਵੀ ਸਬਜ਼ੀ ਬਣੇ, ਚਾਹੇ ਦਾਲ ਸਬਜ਼ੀ ਘੱਟ ਲੈਣਾ, ਉਹਨਾਂ ਨੇ ਕੱਢ ਕੇ ਦੋ ਚਮਚੇ ਵਿੱਚ ਰੱਖ ਦੇਣੇ ਥਾਲ, ਉਹਨੇ ਨਾਲ ਦੀ ਨਾਲ ਏਦਾਂ ਖਾਣਾ। ਸ਼ੂਗਰ ਕੰਟਰੋਲ 'ਚ ਰਹਿੰਦਾ ਸੀ ਉਹਨਾਂ ਦਾ। ਉਹਨਾਂ ਨੇ ਛੱਡਣਾ ਹੀ ਨਹੀਂ 12 ਮਹੀਨੇ 30 ਦਿਨ, ਮਤਲਬ ਜਦ ਮੁੱਕ ਵੀ ਗਿਆ, ਉਹਨੇ ਅਚਾਰ ਦਾ ਡੱਬਾ ਪਾ ਕੇ ਹੀ ਰੱਖਣਾ ਆਪਣਾ, ਵਿੱਚ ਨਾਲ ਦੀ ਨਾਲ ਲਈ ਜਾਣਾ।
ਮੈਂ ਮੰਨ ਗਿਆ, ਜੇ ਮੰਨ ਲਾ ਹੁਣ ਉਹ ਘਰੇੜ ਕੇ ਰੱਖ ਲੈਂਦੇ ਤੇ, ਜਿਹੜਾ ਉਹ ਘਰੇੜ ਕੇ ਰੱਖਣਾ ਉੱਪਰ ਤੇ ਫੋਲ ਕੇ ਧੁੱਪਾਂ ਵਿੱਚ ਰੱਖ ਦੇਣਾ, ਧੁੱਪਾਂ ਤਾਂ ਜ਼ਹਿਰ ਖਤਮ ਕਰ ਦਿੰਦੀ ਹੈ।
ਧੁੱਪਾਂ 'ਚ ਤਾਂ ਰੱਖਦੀ ਨਹੀਂ ਸੀ ਉਹ, ਐਦਾਂ ਹੀ ਮਾਸੀ ਜੀ ਡੱਬੇ 'ਚ ਪਾ ਦੇਣਾ ਬਸ। ਅੱਛਾ। ਧੋ ਕੇ ਸਵਾਰ ਕੇ ਆਪਣੇ ਡੱਬੇ 'ਚ ਪਾ ਦੇਣਾ। ਮਾੜੀ ਧੁੱਪ ਲਵਾ ਲਓ ਬੇਮਲੂਮੀ, ਐ ਤਾਂ ਨਹੀਂ ਵੀ ਜ਼ਿਆਦਾ ਹੀ ਲਵਾਉਣੀ, ਬੇਮਲੂਮੀ ਲਾ ਕੇ ਵੀ ਸੁੱਕ ਜਾਵੇ ਮਾੜੇ ਉੱਪਰ ਪਾਣੀ ਜਿਹਾ, ਫਿਰ ਡੱਬੇ 'ਚ ਪਾ ਕੇ।
ਉਹੀ ਹੈ ਨਾ, ਕਿਉਂਕਿ ਧੁੱਪਾਂ ਨੂੰ ਘੰਟਾ 2 ਘੰਟੇ ਲੱਗ ਗਏ ਜੇ ਕਰੇਲੇ ਨੂੰ, ਉਹ ਤਾਂ ਵੈਸੇ ਹੀ ਕੁੜੱਤਣ ਜਿਹੜੀ ਖਤਮ ਹੋ ਜਾਂਦੀ।
ਉਹ ਤਾਂ ਨਾ ਦੇਖ, ਨਾ ਕੋਈ ਵਿੱਚ ਮਿਰਚ, ਨਾ ਕੋਈ ਨੂਣ, ਉਹਨਾਂ ਨੇ ਕੱਲਾ ਹੀ ਰੱਖਣਾ ਵੀ ਕੱਲਾ ਹੀ ਖਾਣਾ, ਵੀ ਜਿਹਦਾ ਇਹਦਾ ਪੂਰਾ ਟੇਸਟ ਆਵੇ।
ਬਹੁਤ ਸਾਡੇ ਵੀਰ ਭਾਈਆਂ ਭੈਣਾਂ ਵੀ ਹੈ, ਚਲੋ ਜਿਨ੍ਹਾਂ ਨੂੰ ਪਤਾ ਵੀ ਇਹ ਜਿਹੜਾ ਕਰੇਲਾ ਹੈ, ਇਹਦੇ ਵਿੱਚ ਕਿੰਨੇ ਕੁ ਗੁਣ ਆ। ਹੁਣ ਕਈਆਂ ਨੇ ਇਹਨਾਂ ਦਾ ਘਰ ਦੇ ਵਿੱਚ ਲਿਆ ਕੇ ਰਸ ਜੂਸ ਕੱਢਣਾ, ਜੂਸ ਕੱਢ ਕੇ ਥੋੜ੍ਹਾ ਬੇਲੂਮੀ ਜਿਹਾ ਮਿੱਠਾ ਜਿਹਾ ਪਾ ਲੈਂਦੇ ਤੇ ਵੀ ਕੁੜੱਤਣ ਜਿਹੀ ਨਾ ਲੱਗੇ, ਫਿਰ ਉਹ ਪੀਂਦੇ ਆ। ਵੀ ਜਿਹੜਾ ਸ਼ੂਗਰ ਆ, ਸ਼ੂਗਰ ਨਾ ਕੰਟਰੋਲ ਕਰੇ। ਮੇਰੇ ਹਿਸਾਬ ਦੇ ਨਾਲ ਸਾਨੂੰ ਹਫ਼ਤੇ 10 ਦਿਨ ਬਾਅਦ ਇਹ ਚੀਜ਼ ਦਾ ਕੰਮ ਕਰ ਲੈਣਾ ਚਾਹੀਦਾ, ਕਿਉਂਕਿ ਹੁਣ ਤਾਂ ਹਰ ਚੀਜ਼ ਦੇ ਵਿੱਚ ਮਠਿਆਈ, ਚਾਹ ਲਾ ਲਓ, ਕੁਛ ਵੀ ਲਾ ਲਓ, ਸ਼ੂਗਰ ਆ।
ਆਪਾਂ ਖਾ ਲੈਂਦੇ ਆ, ਪਰ ਆਪਾਂ ਨੂੰ ਕਰਦੀ ਨੁਕਸਾਨ ਆ।
ਯੂਰੀਆ ਲਾ ਲਓ।
ਹੁਣ ਕਰੀਏ ਕਿਆ ਕਰੀਏ, ਹੁਣ ਨੁਕਸਾਨ ਹੀ ਕਹਿੰਦਾ ਜੀਭ ਦਾ ਸਵਾਦ ਤੇ ਗੱਲ।
ਢਿੱਡ ਵੀ ਪਾੜਨਾ ਹਨਾ, ਜੀਭ ਦਾ ਜਿਹੜਾ ਸਵਾਦ ਆ, ਵੀ ਇਹ ਵੀ ਦੇਖਣਾ, ਇਹ ਵੀ ਮੰਗਦੀ ਆ ਸਵਾਦ, ਪਰ ਵੀ ਭਾਈ ਕੋਈ ਨਵਾਂ ਨਵਾਂ ਕੋਈ ਖਾਣ ਪੀਣ ਨੂੰ ਮਿਲੇ।
ਉਹ ਵੀ ਦੇਖਣਾ। ਮਿਲੇ, ਹਾਂ।
ਹੈਂ, ਚਲੋ ਬਾਕੀ ਕੋਈ ਗੱਲ ਨਹੀਂ।
ਉਧਰ ਦੇਖੋ ਮਸਤ ਆ।
ਆਪੇ
ਹਲਾਉਂਦਾ, ਕੋਸ਼ਿਸ਼ ਕਰਦਾ, ਹਜੇ ਤਾਂ ਇੱਕ ਦਿਨ ਤਾਂ ਹੋਇਆ।
ਦੇਖ ਲਓ, ਇੱਥੇ ਖੜਾ ਤਾ, ਇੱਥੇ ਚਲਾ ਗਿਆ।
ਹਾਂ, ਇੱਥੇ ਖੜਾ ਤਾ, ਇੱਥੇ ਚਲੇ ਗਿਆ। ਤੇ ਬਾਕੀ ਚਲੋ ਠੀਕ ਆ ਜੀ, ਤੇ ਹੁਣ ਬਣਾ ਲਈਏ ਪਰੌਂਠੇ, ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਪਰੌਂਠੇ ਦਾ ਸਵਾਦ ਕਿੱਦਾਂ ਹੈ, ਕਿੱਦਾਂ ਨਹੀਂ। ਤੇ ਆ ਲਓ ਮਨਿੰਦਰ ਨਾਲ ਵੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਹੈਗੀ ਜੀ ਛੁੱਟੀ।
ਅੱਜ ਹੈਗੀ ਛੁੱਟੀ ਆਪਣੇ ਗਣੇਸ਼ ਜੀ ਦਾ, ਆਪਣੇ ਗਣਪਤ, ਪਤਾ ਨੀ ਏਦਾਂ ਕੁਛ ਹੈਗਾ।
ਬਾਬਾ ਮੋਰੀਆ।
ਗਣਪਤੀ ਬਾਪਾ ਮੋਰੀਆ ਤਾਂ ਹੈਗੇ ਆ ਪੁੱਤ, ਪਤਾ ਨਹੀਂ ਉਹਨਾਂ ਦਾ ਅੱਜ ਪਤਾ ਨਹੀਂ ਵਿਆਹ ਤਾਂ ਕਿਆ ਤਾਂ ਕੁਛ ਹੈਗਾ ਤਾਂ ਅੱਜ ਵਾਲੇ ਦਿਨ, ਤਾਂ ਕਰਕੇ ਛੁੱਟੀ ਅੱਜ।
ਤੇ
ਪੁੱਤ, ਤੈਨੂੰ ਛੁੱਟੀ ਆ, ਤੂੰ ਆਪਣਾ ਕੰਮ ਤੇ ਦੱਬ ਦੇ। ਪੜ੍ਹਾਈ ਸਭ ਤੋਂ ਜ਼ਰੂਰੀ ਹੈ, ਤੇਰੇ ਹੈਗੇ 1 ਤਰੀਕ ਨੂੰ ਪੇਪਰ।
ਜਿਕਣਾ ਹੁਣ ਮੰਨ ਲਓ ਇਹ ਪੇਪਰ ਆ, ਠੀਕ ਆ, ਮੈਂ ਜਾਂਦਾ ਸਕੂਲ, ਪੇਪਰ ਵੀ ਜ਼ਰੂਰੀ ਆ ਨਾ?
ਹਾਂ।
ਆਪਾਂ ਕੈਂਸਲ ਕਿਹੜੇ ਕਰ ਸਕਦੇ ਆ?
ਪੜ੍ਹਾਈ ਵੀ ਜ਼ਰੂਰੀ ਹੈ ਪੁੱਤ, ਖੇਲਣਾ ਵੀ ਜ਼ਰੂਰੀ ਹੈ, ਇਹ ਨਹੀਂ ਹੈ, ਪਰ ਹਰ ਚੀਜ਼ ਸਮੇਂ ਦੇ ਨਾਲ ਕਰੀ ਜਾਈਏ ਆਪਾਂ।
ਹਾਂਜੀ, ਪੜ੍ਹਾਈ ਥੋੜ੍ਹੀ ਪਿੱਛੇ ਛੱਡਣੀ ਚਾਹੀਦੀ ਆ।
ਹਾਂ, ਫਿਰ ਤਾਂ ਹੀ ਹੁਣ ਉਹ ਦੇਖੋ ਜੀ, ਮਨਿੰਦਰ ਸਵੇਰੇ ਹੀ ਬਹਿ ਗਿਆ ਕਾਪੀਆਂ ਲੈ ਕੇ, ਕਹਿੰਦਾ ਪਾਪਾ ਵੀ ਮੈਂ ਹੁਣ ਸਵੇਰੇ ਸਵੇਰੇ ਕੰਮ ਕਰ ਲੈਣਾ, ਫਿਰ ਮੈਂ ਦੁਪਹਿਰ ਨੂੰ ਮਾੜਾ ਮੋਟਾ ਖੇਡ ਲੂੰਗਾ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਵੀ ਪਹਿਲਾਂ ਕੰਮ ਕੰਪਲੀਟ ਕਰ ਲਾ, ਫਿਰ ਚਾਹੇ ਘੰਟਾ ਖੇਡ ਲੈ, ਕਿਉਂਕਿ 4, 4:30 ਵਜੇ ਇਹਨੇ ਟਿਊਸ਼ਨ ਵੀ ਜਾਣਾ ਹੁੰਦਾ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਲੈ, ਹੌਲੀ, ਹੌਲੀ, ਹੌਲੀ। ਆਏ ਹਾਏ, ਆਏ ਹਾਏ। ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ, ਪਰੌਂਠੇ ਬਣਨ ਤੋਂ ਬਾਅਦ। ਲਓ ਜੀ, ਹੋ ਗਈ ਆ ਤਿਆਰੀ ਪਰੌਂਠਿਆਂ ਦੀ, ਲੱਗੇ ਆ ਜੀ ਬਣਨ ਹੁਣ ਪਰੌਂਠੇ ਮੂਲੀ ਵਾਲੇ।
ਫੇਰ ਹੋ ਗਿਆ ਮਨਿੰਦਰ ਡੈਡੀ।
ਓਹੋ, ਨਹੀਂ, ਪਰ ਮੀਂਹ ਨਹੀਂ ਆਉਂਦਾ, ਨਾ ਦੱਸਿਆ ਹੋਇਆ, ਨਾ ਹੁਣ ਅਕਾਲ ਪੁਰਖ ਮੂਹਰੇ ਇਹੀ ਬੇਨਤੀ ਹੈ, ਨਾ ਆਵੇ। ਹੇ ਪ੍ਰਮਾਤਮਾ, ਹੁਣ ਸੁੱਖ ਸ਼ਾਂਤੀ ਰੱਖੀਂ। ਲੈ। ਚਾਚੀ, ਤੂੰ ਰੋਟੀ ਬਣਾਉਣੀ ਕਾਹ ਪਰ ਸਿੱਖੀ ਤੀ? ਵੀ ਮੰਨ ਲਾ ਕਈ ਮੱਕੀ, ਕਣਕ ਦੀ ਐਦਾਂ ਹੀ ਸਿੱਖੀ ਤੀ, ਜਿਵੇਂ ਹੁਣ ਕਈ ਭੈਣਾਂ ਵੀ ਉੱਪਰ ਵੀ ਬਣਾਉਣੀ ਆ ਲਿਫਾਫਾ ਰੱਖ ਕੇ।
ਮੱਕੀ ਦੀ ਰੋਟੀ ਔਖੀ ਬਣਦੀ, ਉਹ ਬਣਾਉਂਦੇ ਨੇ, ਮੈਂ ਤਾਂ ਹੱਥ ਨਾਲ ਹੀ ਬਣਾਉਂਦੀ ਹਾਂ।
ਮੱਕੀ ਦੀ ਵੀ ਹੈ ਨਾ?
ਮੱਕੀ ਦੀ ਔਖੀ, ਕਣਕ ਦੀ ਤਾਂ ਨਹੀਂ ਔਖੀ ਹੁੰਦੀ।
ਕਣਕ ਦੀ ਤਾਂ ਇੱਕਣੀ ਬਣ ਜਾਂਦੀ ਹੈ ਨਾ।
ਮੱਕੀ ਦੀ ਭਾਈ ਸੱਚੀ ਗੱਲ ਜੇ ਤੈਨੂੰ ਦੱਸਾਂ ਮੈਂ, ਮੇਰੀ ਸੱਚੀ ਗੱਲ ਦੀ, ਸੱਚ ਬੋਲਣਾ ਚਾਹੀਦਾ ਹਮੇਸ਼ਾ ਹੀ, ਝੂਠ ਨਹੀਂ। ਅਸੀਂ ਨਾ ਜਿੱਦਾਂ ਡੰਗਰਾਂ ਦਾ ਗੋਹਾ ਚੱਕਦੇ ਹੁੰਦੇ ਸੀ ਨਾ, ਵੀ ਜਿੱਦਾਂ ਅਸੀਂ ਡੰਗਰਾਂ ਦਾ ਗੋਹਾ ਚੱਕਦੇ ਹੁੰਦੇ ਸੀ ਆਪਣੇ ਦਾ, ਤੇ ਉੱਥੇ ਨਾ, ਮਤਲਬ ਸਾਡੇ ਆਸ ਗੁਆਂਢ ਦੀ ਗੱਲ ਕਰਦੇ ਬਾਪੂ ਦੀ, ਇੱਕ ਬਾਪੂ ਹੁੰਦਾ ਸੀ ਸਾਡੇ ਤੇ ਘਰਾਂ ਵਿੱਚੋਂ ਹੀ, ਤੇ ਉਹਨੇ ਕਹਿਣਾ, ਅਸੀਂ ਕਹਿਣਾ ਵੀ ਹਾਏ ਮੱਕੀ ਦੀ ਰੋਟੀ, ਮੈਂ ਕਹਿਣਾ ਮੇਰੀ ਮੰਮੀ ਕਿੰਨੀ ਸੋਹਣੀ ਬਣਾਉਂਦੀ, ਮੇਰੀ ਮੰਮੀ ਦੀ ਰੋਟੀ ਨਾ, ਨਾ ਤਾਂ ਕਦੇ ਟੁੱਟੀ ਆ, ਜਿੰਨੀ ਮਰਜ਼ੀ ਬੜੀ ਬਣਾ ਲਓ, ਨਾ ਕਦੇ ਤਿੜੀ। ਤੇ ਮੈਂ ਕਹਿਣਾ ਹਾਏ ਮੈਂ ਕਦ ਸਿੱਖੂੰਗੀ? ਮੰਮੀ ਨਾਲ ਸਿੱਖਣਾ ਤਾਂ ਪੈਣਾ ਹੀ ਆ ਨਾ, ਉਹਨੇ ਮੈਂ ਤੁਹਾਨੂੰ ਕਹਿੰਦੀ ਆ, ਉਹਨੇ ਕਹਿਣਾ, ਬਾਪੂ ਨੇ ਕਹਿਣਾ ਇਹ ਕਿਹੜੀ ਬੜੀ ਗੱਲ ਆ, ਚੱਕੋ ਗੋਹਾ। ਗੋਹੇ ਦੇ ਗੋਲ ਗੋਲ ਜਿਹੇ ਬਣਾ ਕੇ ਲੱਡੂ। ਉਹਨੇ ਸਾਨੂੰ ਕਹੀ ਜਾਣਾ, ਐਦਾਂ ਕਰੋ, ਐਦਾਂ ਕਰੋ। ਇਹ ਜਿਹੜੇ ਸਿਆਣੇ ਨੇ, ਚਾਹੇ ਬੀਬੀਆਂ ਨੇ, ਚਾਹੇ ਬਾਪੂ ਸੀ, ਉਹਨਾਂ ਦੇ ਕੰਮ ਸਾਰੇ ਹੱਥਾਂ 'ਚ ਨਿਕਲਿਆ ਹੁੰਦਾ ਸੀ, ਉਹਨਾਂ ਨੇ ਕਰਿਆ ਹੁੰਦਾ ਸੀ, ਹੈ ਨਾ? ਤੇ ਕਿੱਦਾਂ ਕਰਿਆ ਹੁੰਦਾ ਸੀ। ਤੇ ਉਹਦੇ ਕਰਕੇ ਫਿਰ ਮੈਂ ਤਾਂ ਬਈ ਸੱਚੀ ਗੱਲ ਤੁਹਾਨੂੰ ਦੱਸਾਂ, ਮੈਂ ਝੂਠ ਨਹੀਂ ਬੋਲਦੀ, ਮੈਂ ਤਾਂ ਗੋਹੇ ਦੇ ਜਿਹੜਾ ਗੋਲੇ ਜਿਹੇ ਬਣਾ ਬਣਾ ਕੇ ਉਹ ਤੋਂ ਹੀ ਸਿੱਖ ਗਈ ਸੀ ਆਪਣਾ ਰੋਟੀ ਮੱਕੀ ਦੀ ਬਣਾਉਣੀ।
ਚਲੋ, ਇੱਕ ਟਾਈਮ ਵਿੰਗੀ ਟੇਢੀ ਫਿਰ ਆਪੇ ਸਿੱਧੀ ਹੋ ਜਾਂਦੀ ਹੈ ਨਾ।
ਬਿਲਕੁਲ, ਗਲਤੀਆਂ ਕਰਕੇ ਹੀ ਬੰਦਾ ਬਣਦਾ ਹੁੰਦਾ ਹੈ।
ਉਹ ਗੋਹਾ ਤੀ ਜਿਹੜਾ ਭੁਰ ਜਾਂਦਾ ਸੀ, ਬਾਪੂ ਨੇ ਕਹਿਣਾ, ਨਹੀਂ ਹਜੇ ਥੋੜੀ ਜਿਹੀ ਹੈਗੀ ਆ ਰਕਤ ਵਿੱਚ ਨੂੰ, ਫੇਰ ਦੁਬਾਰਾ ਸ਼ੁਰੂ ਕਰ, ਕੱਟ ਲੈ ਨਾਲੇ ਇਹਨੂੰ ਮਿੱਧ, ਜਿਵੇਂ ਆਪਾਂ ਆਟਾ ਕਹਿੰਦੇ ਨੇ ਵੀ ਐ ਨਾ ਚੰਗੀ ਤਰ੍ਹਾਂ ਮਿਲਾਓ ਹਨਾ, ਉਦਾਂ ਕਰਕੇ ਕਰਕੇ ਤਾਂ ਸਿੱਖੇ ਆ। ਚਲੋ, ਸਾਰੇ ਸਿੱਖ ਗਏ।
ਸਮੇਂ ਸਮੇਂ ਦੀਆਂ ਗੱਲਾਂ। ਸਮੇਂ ਸਮੇਂ ਦੀਆਂ ਗੱਲਾਂ। ਤੋਂ ਲਓ ਜੀ, ਪਰੌਂਠਾ ਲੱਗਿਆ ਬਣ। ਤੇ ਹੁਣ ਮੈਂ ਖਾ ਕੇ ਦੇਖਾਂ।
ਹਾਂ, ਖਾ ਲਓ, ਨੂਣ ਮਿਰਚ ਦੇਖ ਲਓ, ਕਿਉਂਕਿ ਮੈਂ ਨੂਣ ਨਾ ਪਹਿਲਾਂ ਜਿਹੜਾ ਮਸਾਲੇ ਦੇ ਵਿੱਚ ਨਹੀਂ ਪਾਇਆ ਹੈਗਾ। ਮੈਂ ਨਾ ਜਿੱਦਾਂ ਮੂਲੀਆਂ ਨੂੰ ਆਪਾਂ ਕੱਦੂਕਸ ਕਰਕੇ ਰੱਖ ਦਿੰਦੇ ਹਾਂ, ਉਹ 'ਚ ਪਾਣੀ ਪਾ, ਨੂਣ ਪਾ ਕੇ ਛੱਡ ਦਿੰਦੇ ਨੇ ਵੀ ਸਾਰਾ ਪਾਣੀ ਕੱਢ ਦਿੰਦਾ ਨੂਣ। ਫਿਰ ਉਹਦੇ ਬਾਅਦ ਮੈਂ ਦੇਖ ਕੇ ਨੂਣ ਪਾਉਂਦੀ, ਨਹੀਂ ਤਾਂ ਲੋੜ ਨਹੀਂ ਹੁੰਦੀ। ਲਓ, ਬਣ ਗਿਆ ਪਰੌਂਠਾ, ਚੱਕ ਲਓ ਪਲੇਟ ਤੁਸੀਂ।
ਆਹ ਤਿਆਰ ਕਰਿਆ ਹੋਇਆ ਮਸਾਲਾ।
ਅਸੀਂ ਕੁੰਡੀ 'ਚ ਕੁੱਟ ਕੇ ਬਣਾਉਂਦੇ ਆ ਜੀ।
ਅਸੀਂ ਹਰ ਚੀਜ਼, ਹਾਂ।
ਝੂਠ ਨਹੀਂ ਕਹਿੰਦੇ ਅਸੀਂ, ਜੋ ਗੱਲ ਸੱਚ ਆ ਸੱਚ ਆ, ਵੀ ਸਾਨੂੰ ਸਵਾਦ ਨਹੀਂ ਆਉਂਦਾ ਕੁੰਡੀ ਦੇ ਬਿਨਾਂ। ਐਂ ਤਾਂ ਦੇਖੋ ਹੱਥ ਵਾਲੀ ਮਿਕਸੀ ਵੀ ਹੈਗੀ, ਉਹ ਬਿਜਲੀ ਵਾਲੀ ਵੀ ਹੈਗੀ।
ਇਹ ਆ ਪਈ ਆ, ਐ ਨਾ ਸੋਚੋ ਸਭ ਕੁਝ ਹੈਗਾ। ਇਹ ਆ ਪਈ ਆ ਜੀ ਮਿਕਸੀ, ਪਰ ਜਿਹੜਾ ਹੁਣ
ਐਮਰਜੈਂਸੀ ਨੂੰ ਵਰਤਦੀ ਇਹ ਕਦੇ ਐਮਰਜੈਂਸੀ ਹੁੰਦੀ ਜ਼ਿਆਦਾ ਹੀ ਛੇਤੀ, ਫੇਰ ਤਾਂ ਨਹੀਂ।
ਹੈ। ਨਹੀਂ, ਨਹੀਂ ਤਾਂ ਸਾਡਾ ਦੇਖੋ ਜੀ ਕੁੰਡੀ ਸੋਟਾ ਹੀ ਚੱਲਦਾ ਹੈ।
ਲਿਆਓ।
ਆਹ ਸਾਡਾ ਕੁੰਡੀ ਸੋਟਾ ਹੀ ਚੱਲਦਾ, ਨਹੀਂ ਤਾਂ।
ਲਿਆਓ ਗਰਮ।
ਆ ਲੈ।
ਦਹੀਂ ਨਹੀਂ ਹੈਗਾ ਪੁੱਤ, ਛੋਲਿਆਂ ਦੀ ਤਰੀ ਪਈ ਆ, ਉਹ ਲੈ ਲਓ। ਪਤਾ ਕਾਹਤੇ?
ਛੋਲੇ।
ਦੇਣਾ ਵੀ ਨਹੀਂ ਦਹੀਂ।
ਹਾਂ, ਇਹ ਪਾਓ।
ਜ਼ੁਕਾਮ ਆ ਥੋੜਾ ਜਿਹਾ। ਮਨਿੰਦਰ, ਐਂ ਕਰ, ਛੋਲਿਆਂ ਦੀ ਤਰੀ ਕੱਢ ਲੈ ਵਿੱਚੋਂ।
ਕੌਲੇ 'ਚ ਪਈ ਆ, ਉਹਨੂੰ ਗਰਮ ਕਰ ਦੇ।
ਚੱਲ ਲਿਆ ਆ, ਤਰੀ ਲਿਆ।
ਤਰੀ ਆ ਜੀ ਛੋਲਿਆਂ ਦੀ।
ਇਹ ਕੌਲੀ ਲੈ ਲਈ ਇੱਥੇ ਤੇ।
ਨਾ ਨਾ, ਫਰਿੱਜ ਵਿੱਚ।
ਮਨਿੰਦਰ, ਜ਼ੁਕਾਮ ਆ ਪੁੱਤ, ਫਰਿੱਜ ਵਾਲਾ ਪਾਣੀ ਨਾ ਪੀ, ਆ ਨਾਰਮਲ ਪੀ ਲਾ। ਇਹ ਹੁਣੇ ਭਰਿਆ ਬਾਲਟੀ ਚੋਂ।
ਤੁਹਾਡੀ ਮਰਜ਼ੀ।
ਮਰਜ਼ੀ ਦਾ ਪੁੱਤ ਚੱਕਰ ਏਦਾਂ ਵੀ ਤੈਨੂੰ ਜ਼ੁਕਾਮ ਆ।
ਚਮਚੇ ਨਾਲ ਪਾਓ।
ਬਸ ਇੰਨੀ ਕੁ ਠੀਕ ਆ ਬਾਬਾ।
ਇਹਨੂੰ ਛੋਲੇ 'ਚ ਪਾ ਲਓ, ਤਰੀ ਚਾਹੇ ਘੱਟੇ ਕਰ ਦਿਓ, ਛੋਲੇ ਖਾ ਲੈਂਦਾ।
ਚਲੋ।
ਖਾ ਕੇ ਉਹਦੇ ਬਾਅਦ ਆਪਣਾ ਪੜ੍ਹ ਲਾ, ਫਿਰ ਮੈਂ ਨਹਾਉਣੀ ਮਾੜੇ।
ਆਹੀ ਲੈ ਲੈ, ਕਿਉਂਕਿ ਮੈਂ ਵੀ ਖਾ ਲੂੰਗਾ ਨਾਲ, ਹੈ ਨਾ?
ਠੀਕ।
ਆਹ ਫਰਿੱਜ ਆ, ਚਾਕੂ ਦੇ ਮਾੜਾ ਜਿਹਾ ਵੱਢੀ ਨੂੰ ਆਦੇ ਨੂੰ।
ਵਿੱਚ ਪਾਤਾ ਮੈਂ।
ਖਾਣਾ ਮੈਂ। ਮੈਨੂੰ ਵੀ ਬਹੁਤ ਜ਼ਿਆਦਾ ਕੋਈ ਚੀਜ਼ ਵਧੀਆ ਹੀ ਬਣਦੀ, ਮਤਲਬ ਕੋਈ ਤਲੀ ਮਿਲੀ ਚੀਜ਼ ਲਾ ਲਓ ਜਾਂ ਕੁਛ, ਮੈਨੂੰ ਆਦਤ ਆ ਜੀ ਨਾਲ ਆਦਾ ਖਾਣ ਦੀ।
ਅਚਾਰ ਲੈ ਲਿਆ।
ਨਹੀਂ, ਅਚਾਰ ਨਹੀਂ ਲੈਣਾ, ਇੱਕ ਨਹੀਂ ਦੇ ਦੂ ਬਸ। ਚਲ ਬਸ, ਇੰਨਾ ਕਿਆ ਕਰਨ ਲੱਗ ਗਈ ਤੂੰ? ਬਹੁਤ।
ਮਾੜੇ ਸਾਫ ਜਿਹਾ ਤਾਂ ਕਰ ਦਿੰਦਾ, ਵਾਲ ਜੇ ਮੂੰਹ ਚ ਆਈ ਜਾਂਦੇ ਆ।
ਚੰਗਾ ਵੀ ਹੁੰਦਾ ਖਾਣਾ ਹੈ, ਪਰ ਥੋੜਾ ਜਿਹਾ ਗਰਮ ਵੀ ਆ।
ਧੋ ਲੈ ਮਾੜੇ।
ਇੰਨਾ ਨਹੀਂ ਮਾੜਾ।
ਆਉਂਦੇ ਵੀ ਤੇਲ ਨਾਲ ਆ। ਕੀ ਕੁ ਦੱਸ ਤੂੰ ਰੋਟੀ ਰੂਟੀ ਚੁੱਪ।
ਪਰੌਂਠਾ ਹੀ ਚੱਕਣਾ ਉਹ ਆ ਗਿਆ ਕਰ, ਹੌਲੀ ਜਾਈ, ਇੱਥੇ ਮੈਂ ਪਾਣੀ ਲਿਆਵਾਂ।
ਡੋਲੂ ਚ ਪਾ ਕੇ ਲੈ ਜੀ ਛੋਟਾ ਜਿਹਾ, ਮਨਿੰਦਰ ਖਾਸਾ ਪਾਣੀ ਪੀਂਦਾ। ਚੱਲ ਪਰ ਉਹ ਕਿਹੜੀ
<laughs> ਇਹ 'ਚ ਪਾ ਲੈਣਾ।
ਮਨਿੰਦਰ ਸਾਡਾ ਬਹੁਤ ਪਾਣੀ ਪੀਂਦਾ ਜੀ, ਇੱਕ ਬੁਰਕੀ ਨਾਲ ਗਲਾਸ ਪਾਣੀ ਦਾ ਪੀਂਦਾ ਹੀ ਪੀਂਦਾ।
ਚੰਗੀ ਗੱਲ ਆ ਵੈਸੇ ਪਾਣੀ ਦਾ ਪੀਣਾ।
ਬਹੁਤ ਪਾਣੀ ਪੀਂਦਾ ਵੀ।
ਬਹੁਤ ਵਧੀਆ ਗੱਲ ਆ, ਜਿੰਨਾ ਪਾਣੀ ਪੀ ਹੋਵੇ ਉਨਾ ਚੰਗਾ ਹੈ।
ਨਹੀਂ, ਇਹ ਤਾਂ ਘੱਟੋ ਘੱਟ ਜੱਗ ਪਾਣੀ ਦਾ ਪੀ ਜਾਂਦਾ ਮੈਨੂੰ, ਸੱਚੀ ਗੱਲ, ਰੋਟੀ ਨਾਲ।
ਚੱਲ ਵਧੀਆ, ਤੇ ਚੱਲ ਮੈਂ ਤੈਨੂੰ ਦੱਸਦਾ ਭਾਈ ਨੂਣ ਕਿਵੇਂ ਆ, ਪਹਿਲਾਂ ਅਸੀਂ ਖਾ ਲਈਏ ਪੇਟ।
ਬਹੁਤ ਵਧੀਆ ਟੇਸਟ ਆ ਮੰਮਾ।
ਸਹੀ ਗੱਲ ਆ ਮਨਿੰਦਰ ਡੈਡੀ, ਵਿੱਚ ਜਿਵੇਂ ਦਾ ਕਰੇਲਾ ਪਾਇਆ ਹੁੰਦਾ, ਸਵਾਦ।
ਝੂਠ ਨਹੀਂ ਦੱਸਣਾ, ਜੋ ਹੈਗੇ ਹੱਥ ਸੱਚਾਈ, ਨਾ ਨੂਨ ਜ਼ਿਆਦਾ ਨਾ ਮਿਰਚ ਜ਼ਿਆਦਾ, ਐਨ ਓਕੇ ਆ।
ਸਹੀ ਸਹੀ ਆ ਸਾਰਾ ਕੁਛ।
ਐਂ ਤਾਂ ਨਹੀਂ ਗੱਲ, ਐਂ ਤਾਂ ਚਰਨਜੀਤ ਸਮਝੇ ਜਾਂਦੀ ਹੈ, ਇੱਕ ਨੂੰ ਸਮਝਾਉਣਾ ਮੈਂ ਵੀ ਕਣਕ ਕਰਕੇ ਸਬਜ਼ੀ ਭਾਜੀ ਬਣਾ।
ਲੈ, ਇਹਦੇ ਵਿੱਚ ਹੱਸਣ ਦੀ ਤਾਂ ਕੋਈ ਗੱਲ ਨਹੀਂ ਮਨਿੰਦਰ ਡੈਡੀ। ਦੇਖੋ ਤੇ ਪੇਕਿਆਂ ਵਿੱਚ ਸਾਡੇ ਮਾਂ-ਬਾਪ ਸਮਝਾਉਂਦੇ ਨੇ, ਸਹੁਰੇ ਵਿੱਚ ਜਿਹੜਾ ਨਾ ਬੰਦਾ ਹੁੰਦਾ, ਹਮਸਫਰ ਹੁੰਦਾ। ਹੁਣ ਅਸੀਂ ਇੰਨੀ ਉਮੀਦ ਕਿਸੇ ਪਰ ਨਹੀਂ ਰੱਖ ਸਕਦੇ ਜਿੰਨੀ ਤੁਹਾਡੇ ਨਾਲ ਜੁੜੀ ਹੁੰਦੀ ਹੈ, ਕਿਉਂਕਿ ਇੱਕ ਬੰਦਾ ਸਪੋਰਟ ਵਿੱਚ ਹਮਸਫਰ ਖੜਾ ਹੁੰਦਾ ਸਭ ਤੋਂ ਜ਼ਿਆਦਾ, ਉਹੀ ਸਮਝਦਾ ਹੁੰਦਾ ਤੀਵੀਂ ਨੂੰ। ਹੁਣ ਜੇ ਕਿਤੇ ਮੇਰੀ ਕਮੀ ਪੇਸ਼ੀ ਤੁਸੀਂ ਉਹ ਦੱਸ ਕੇ ਕਹਿਣਾ, ਉਹ ਗਾਹਾਂ ਨੂੰ ਮੈਂ ਸੁਧਾਰ ਤਾਂ ਹੀ। ਜੇ ਤੁਸੀਂ ਹਰ ਗੱਲ 'ਚ ਸਹੀ ਆ, ਸਹੀ ਆ, ਉਹ ਵੀ ਗਲਤ ਆ। ਜੇ ਹਰ ਗੱਲ 'ਚ ਮਾੜੀ ਆ, ਮਾੜੀ, ਉਹ ਵੀ ਗਲਤ ਆ। ਜਿੱਥੇ ਮੇਰੀ ਗਲਤੀ ਉੱਥੇ ਗਲਤੀ ਵੀ ਦੱਸੋ। ਹੈਨਾ? ਉੱਧਰ ਸਾਨੂੰ ਮਾਂ ਬਾਪਾਂ ਪਰ ਉਮੀਦ ਹੁੰਦੀ ਹੈ, ਇੱਧਰ ਤੁਹਾਡੇ ਪਰ ਹੁੰਦੀ ਹੈ।
ਸਾਰੇ ਪਰਿਵਾਰ ਤੋਂ।
ਹਾਂ, ਨਹੀਂ, ਸਭ ਤੋਂ ਵੱਧ ਹਮਸਫਰ ਪਰ, ਕਿਉਂਕਿ ਸਭ ਤੋਂ ਵੱਧ ਹੌਸਲਾ ਤੁਹਾਡੇ ਨਾਲ ਵਧਣਾ। ਠੀਕ ਹੈ ਨਾ? ਤੁਸੀਂ ਉਹ ਇੱਜ਼ਤ ਵਧਾਉਣੀ ਹੈ, ਤੁਸੀਂ ਉਹ ਘਟਾਉਣੀ ਹੈ, ਤੁਹਾਡੇ ਹੱਥ ਆ ਸਾਰਾ ਕੁਝ। ਅੰਗਦ ਉੱਠ ਖੜੇ।
ਪਾਪਾ ਪਰ ਨਹੀਂ, ਸਭ ਕੁਝ ਮਹਾਰਾਜ ਪਰ।
ਬਿਲਕੁਲ।
ਛੋਲੇ ਤਰੀ ਨਾਲ ਹੋਰ ਵੀ ਸਵਾਦ ਆਉਂਦਾ ਹੋਣਾ, ਹਨਾ?
ਬਿਲਕੁਲ ਸਵਾਦ ਆਉਂਦਾ। ਤੇ ਚਲੋ ਠੀਕ ਆ ਜੀ, ਤੇ ਹੁਣ ਤੂੰ ਐਂ ਕਰ, ਰੋਟੀ ਬਣਾ ਲੈ, ਬੀਬੀ ਨੂੰ ਵੀ ਦੇ ਕੇ ਆਉਣੀ ਆ, ਉਹਨਾਂ ਨੇ ਵੀ ਦਵਾਈ ਦਵੂਈ ਬੂਟੀ ਲੈਣੀ ਆ। ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਹੁਣ ਅਗਲੇ ਬਲੌਗ 'ਚ।